ਆ ਵੀ ਝੋਟੀ ਤਾਜੀ ਸੂਈ, ਭਲਾ ਭੁਲਾਂ ਦੇ ਵਿੱਚ ਆ, ਇਹਦੀ ਵੀ ਡਿਟੇਲ ਲੈ ਲੈਣੀ ਆਪਾਂ ਤੇ ਕਰਕੇ ਤਸੱਲੀ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ, ਤੇ ਕਰ ਲਿਓ ਖਰੀਦਦਾਰੀ। ਆ ਜਾਓ ਜਾਣਕਾਰੀ ਲੈਂਦੇ ਆ। ਤੇ ਨੀਲੀ ਦੀ ਮੈਂ ਆਪਾਂ ਇੱਥੇ ਹੀ ਤੋਰਾਂਗੇ, ਬਾਹਰ ਨਹੀਂ ਕੱਢਦੇ, ਕਿਉਂਕਿ ਸੱਜਣੋ ਹਜੇ ਉਹਨੇ ਜੇਰ ਜੂਰ ਪਾਉਣੀ ਆ। ਤੇ ਆਜੋ ਭਰਾ ਤੋਂ ਲੈਨੇ ਜਾਣਕਾਰੀ। ਆ ਜਾ ਵੀਰ ਉਰੇ ਨੂੰ ਮੜੇ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਪਿੰਡ ਹੀ ਆ ਜੀ ਆਪਣਾ ਘੋਗਾ ਵੀਰ ਜੀ।
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ।
ਪਹਿਲੀ ਵੀਡੀਓ ਅਸੀਂ ਪਾਉਣ ਲੱਗੇ ਜੇ ਤੇ ਡਿਸਟ੍ਰਿਕਟ ਗੁਰਦਾਸਪੁਰ, ਤਹਿਸੀਲ ਬਟਾਲਾ।
ਤੇ
ਤੇ ਮਈਆਂ ਆਪਣੇ ਕੋਲ ਵੀਰ ਜੀ ਤਿੰਨ ਸੂਈਆਂ ਜੇ। ਤੇ
ਬਾਕੀ ਸੱਜਣੋ ਬਾਈ ਗਾਉਣ ਦਾ ਸ਼ੌਂਕ ਵੀ ਰੱਖਦਾ ਤੇ ਸਿੱਧੂ ਮੂਸੇ ਵਾਲੇ ਦਾ ਤਾਂ ਵੱਡਾ ਫੈਨ ਆ, ਹਨਾ ਬਾਈ?
ਹਾਂਜੀ ਹਾਂਜੀ ਵੀਰ ਜੀ, ਸਿੰਗਿੰਗ ਦਾ। ਹਾਂਜੀ ਹਾਂਜੀ, ਕੋਰਸ ਵੀ ਕੀਤਾ ਵਾ, ਚਲੋ ਲਾਵਾਂਗੇ ਉਹ ਵੀ ਕੰਮ ਸਿਰੇ।
ਹਾਂਜੀ। ਅੱਛਾ,
ਮੇਨ ਅਸੀਂ ਕਾਰੋਬਾਰ ਇਹ ਰੱਖਿਆ ਵਾ, 13 ਸਾਲਾਂ ਤੋਂ ਇਸੇ ਕੰਮ 'ਚ ਪਏ ਆ।
ਵਪਾਰ ਲੈਣ ਚ।
ਹਾਂਜੀ, 7 ਸਾਲ ਹੋ ਗਏ ਆਪਾਂ ਨੂੰ ਕਰਦਿਆਂ ਨੂੰ। ਬੜਾ ਮਾਲ ਵੇਚੀਦਾ ਵੀਡੀਓ ਦਾ, ਤੇ ਹੁਣ ਪਹਿਲਾਂ ਹੀ ਲੱਗੇ ਵੀਡੀਓ ਪਾਉਣ।
ਠੀਕ ਆ, ਠੀਕ ਹੈ, ਠੀਕ ਹੈ। ਹਾਂ, ਨਹੀਂ ਵੇਖਣਾ ਚਾਹੀਦਾ, ਉਹਦੇ ਕਹਿਣਾ ਕਿ ਜੇ ਗਰਾਊਂਡ 'ਚ ਉਤਰਾਂਗੇ ਤਾਂ ਪਤਾ ਲੱਗੂ ਵੀ ਆਪਾਂ ਤਗੜੇ ਆ ਕਿ ਮਾੜੇ, ਹਨਾ?
ਤੇ ਵੀਡੀਓ 'ਚ ਚਲੋ। ਬਿਲਕੁਲ ਬਿਲਕੁਲ ਵੀਰ ਜੀ, ਸਹੀ ਗੱਲ ਆ। ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਤੇ ਜੇ ਲੀੜੇ ਹੀ ਨਾ ਲਾਏ ਤੇ ਫਿਰ ਪਤਾ ਕੀ ਲੱਗੂ।
ਬਿਲਕੁਲ ਸਹੀ ਗੱਲ ਹੈ ਵੀਰ ਜੀ।
ਤੇ ਆ ਮੈਂ ਆਪਣੀ ਸੂਆ ਕਿਹੜਾ ਸ਼ਾ?
ਇਹ ਤੀਸਰਾ ਸੂਆ ਸੂਈ ਹੈ ਵੀਰ ਜੀ, ਇਹ ਸਵੇਰੇ ਹਨੇਰੇ ਸੂਈ ਆ।
ਠੀਕ ਆ ਅਰਮਾਨ ਵੀਰੇ। ਤੜਕੇ ਤੇ
ਹਾਂਜੀ, ਤੇ ਦੁੱਧ 14 ਕਿਲੋ ਦੀ ਗਾਰੰਟੀ ਆ।
ਸੂਆ ਤੀਜਾ ਕਿ ਦੂਜਾ?
ਤੀਜਾ ਸੂਆ ਸੂਈ ਆ, ਦੂਜਾ ਸੂਆ।
ਤੀਜਾ ਸੂਈ ਆ। ਤੇ ਕੱਟਾ ਦੇਗੀ ਕਿ ਕੱਟੀ?
ਕੱਟੀ ਦੇ ਗਈ ਆ, ਟੀਕੇ ਦੀ ਕੱਟੀ ਦੇ ਗਈ।
ਕੱਟੀ ਟੀਕੇ ਦੀ ਦੇਗੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਸਾਫ ਆ ਤੇ ਸੀਲ ਸਲੱਗ ਮਹੀਂ ਆ।
ਠੀਕ,
ਦੁੱਧ 14 ਕਿਲੋ ਦੀ ਗਾਰੰਟੀ ਆ।
ਹਾਂ ਗਰੰਟੀ ਆ। ਤੇ ਤੋਰੇ ਦੀ ਕਰਾਈਏ ਥੋੜੀ ਜੀ ਚੈੱਕ।
ਹਾਂਜੀ ਹਾਂਜੀ, ਕਰ ਦਿੰਨੇ, ਖੋਲ ਦੇ।
ਸੱਜਣੋ ਤੋਰ ਚੈੱਕ ਕਰ ਲਓ, ਤੀਜਾ ਸੂਆ ਸੂਈ ਆ ਝੋਟੀ, ਜੇਰ ਹਜੇ ਪਾਉਣੀ ਆ, ਨੀਲੀ ਰਾਵੀ ਦੀਆਂ ਨਿਸ਼ਾਨੀਆਂ ਕਵਰ ਕਰਦੀ, ਚੰਗਾ ਦੁੱਧ ਇਹਨੇ ਪਿਛਲੇ ਸੂਏ ਪਾਇਆ,
ਦੁੱਧ 14 ਕਿਲੋ ਪਾਇਆ ਪਿਛਲੇ ਸੂਏ ਸੰਧੂ ਨੇ।
14 ਕਿਲੋ ਕਰਮ ਵਾਲੀ ਨੇ ਦੁੱਧ ਪਾਇਆ। ਪਾਣੀ ਠੰਡਾ ਤਾਂ ਪਿਆ ਹੀ ਨਾ ਹਜੇ, ਕਿਉਂਕਿ ਹਜੇ ਜੇਰ ਪਾਉਣੀ ਆ ਤੇ ਪਸ਼ੂ ਠਰ ਜਾਂਦਾ, ਹਨਾ।
ਹਾਂਜੀ ਹਾਂਜੀ, ਸਹੀ ਗੱਲ, ਸਹੀ।
ਕਮਾਲਾ ਮੇਰਾ ਭਰਾ,
ਆਇਆ ਆਇਆ ਪੁੱਤ ਆਇਆ।
ਇਹਨੂੰ ਪਾਣੀ ਪਿਆ ਹੀ ਨਿੱਘਾ।
ਆ ਗਰਮ ਬਾਹਰ।
ਹਾਂ, ਤੇ ਸੱਜਣੋ ਕੱਟੀ ਨੂੰ ਇਹਨੇ ਜਨਮ ਦੇਤਾ।
ਟੀਕੇ ਦੀ ਕੱਟੀ ਹੈ ਜੀ।
ਕੱਟੀ ਹੈਗੀ ਟੀਕੇ ਦੀ, ਸਾਰੀ ਜੈਡ ਬਲੈਕ ਕਰਮ ਵਾਲੀ ਦੇ, ਚਾਰ ਕਵਾਲ ਪੂਛ 'ਚ ਚਿੱਟੇ ਆ ਤੇ ਚੋਣ ਚਾਨ ਨਿਕਲੂਗਾ ਇੱਕ ਨੰਬਰ, ਕਿਉਂਕਿ ਥਣ ਬਹੁਤ ਕੰਮ ਦਾ। ਤੇ ਇਹਦਾ ਰੇਟ ਸ਼ਾਹ ਜੀ?
ਰੇਟ ਜਾਇਜ਼ ਹੀ ਕਰਾਂਗੇ ਵੀਰ ਜੀ ਆਪਾਂ।
ਹਾਂਜੀ, ਕਿੰਨਾ ਕੁ
ਮੁੱਲ ਭਾਵੇਂ 95 ਕਰ ਦਈਏ, 90 ਦੀ ਦੇ ਦਾਂਗੇ। ਹਾਂ ਨਾ
ਮੁੱਲ? 95 ਤੇ 90 ਦੀ ਦੇ ਦਈਏ, ਉਹਦੇ ਚੋਂ ਪਿਆਰ ਮੁਹੱਬਤ ਕੋਈ ਜਿਹੜਾ ਵੀ ਫੋਨ ਲਾਊ, ਹਨਾ?
ਦੇ ਦਾਂਗੇ, ਕਰ ਦਾਂਗੇ ਮਾਣ ਤਾਣ ਹਜ਼ਾਰ ਕਰ ਲਾਂਗੇ, ਕਰ ਬਿਲਕੁਲ ਬਿਲਕੁਲ ਵੀਰ ਜੀ।
ਠੀਕ ਆ। ਤੇ ਆਹ ਗੱਭਣ ਮੈਂ ਕਿਹੜਾ ਸੂਆ?
ਹਾਂ, ਇਹ ਦੂਸਰਾ ਸੂਆ ਸੂਈ ਆ, ਪਹਿਲੇ ਸੂਏ ਉੱਥੇ ਸੂਈ ਹੈ ਕਾ ਦੂਸਰੇ ਸੂਏ ਆਪਣੇ ਕੋਲ।
ਦੂਸਰਾ ਹੁਣ ਗੱਭਣਾ ਸੂਣ ਵਾਲੀ ਆ।
ਤੇ ਪਹਿਲੇ ਸੂਏ ਨੇ 12 ਕਿਲੋ ਦੁੱਧ ਕੱਢਿਆ ਆ।
ਠੀਕ ਆ, ਚੰਗੇ ਘਰਾਣੇ ਦੀ ਆ।
ਚੰਗੇ ਚੰਗੇ ਘਰਾਣੇ ਦੀ ਆ ਬਿਲਕੁਲ।
ਤੇ ਦਿਨ ਕਿੰਨੇ ਲੈ ਜੂ?
ਦਿਨ ਲੈ ਜੂਗੀ 5-7 ਦਿਨ ਲੈ ਜੂਗੀ, ਚੰਗੀ ਬਣੂਗੀ, ਲੈ ਜੂਗੀ, ਹਫਤਾ ਲੈ ਜੂਗੀ।
ਹਾਂ, ਹਫਤੇ ਦੇ ਵਿੱਚ ਵਿੱਚ ਸੂਪੂ। ਤੇ ਥਣਾ ਥੁਣਾ ਲੋ ਭਾਰ ਪੂਰਾ ਲੋ ਕੇ
ਓਕੇ ਓਕੇ ਰਿਪੋਰਟ ਹੈ, ਸਾਰਾ ਕੁਝ ਓਕੇ ਆ, ਗਰੰਟੀ ਆ ਆਪਣੀ।
ਨਹੀਂ, ਠੀਕ ਆ ਵੀ ਲਾਂਭਾ ਕੋਈ ਨਹੀਂ।
ਲਾਂਬਾ ਪੰਜੇ ਦਾ ਕੋਈ ਗੱਲ ਹੀ ਨਹੀਂ ਤੇ ਓਕੇ ਰਿਪੋਰਟ ਆ।
ਨਹੀਂ ਠੀਕ ਆ। ਤੇ ਮਾੜੀ ਜਿਹੀ ਤੋਰ ਇਹਦੀ ਵੀ ਕਰਾਈਏ ਚੈੱਕ।
ਤੋਰਦੇ ਤੋਰਦੇ ਬਾਹਰ
ਚੋਣ ਚਾਣ ਤਾਂ ਇਹਦਾ ਵੀ ਸੱਜਣੋ ਚੰਗਾ ਨਿਕਲੂਗਾ, ਕਿਉਂਕਿ ਥਣ ਇਹਦਾ ਵੀ ਕੰਮ ਦਾ ਪੂਰਾ।
ਬਿਲਕੁਲ ਬਿਲਕੁਲ ਵੀਰ ਜੀ।
ਤੇ ਬਾਕੀ ਆ ਮੈਂ ਤਾਂ ਬਾਈ ਨੇ ਤੁਹਾਨੂੰ ਹੁਣ ਦੱਸਤੀ ਸਾਰੀ ਗੱਲਬਾਤ, ਤੇ ਚੰਗੀ ਆ, ਮਗਰ ਵੀ ਕੱਟੀ ਆ ਗਈ। ਵੇਖਿਓ, ਇਹ ਧਲਿਆਰੇ ਦੀ ਕਰਦੀ ਔਲ ਹਨਾ।
ਆਹ ਕਿ ਸੰਗਲ ਪਿਆ ਹੈ ਨਾ,
ਠੀਕ ਆ। ਤੇ ਖੁੱਲਾ ਲੇਵਾ ਭਾਂਡਾ ਸੱਜਣੋ ਝੋਟੀ ਥੱਲੇ, ਵੇਖਿਓ, ਵੇਖੋ ਕਮਾਲਾ।
ਦੁੱਧ ਵਾਲੀ ਮੈਂ ਆ ਗਏ।
ਹਾਂ, ਨਹੀਂ ਚੰਗੀ ਆ, ਬਣੂਗੀ ਵੀ ਚੰਗੀ ਥੱਲਿਓਂ।
ਐਰ ਕਹਿੰਦੇ ਵਾਧੀ ਦੁੱਧ ਪਾਏਗੀ, 13 14 ਦੇ ਲਾਗੇ ਜਾਏਗੀ। ਪਹਿਲੇ ਸੂਏ 12 ਕੱਢ ਗਈ।
ਹਾਂ, ਨਹੀਂ ਦੁੱਧ ਦਾ ਸੇਵਾ ਨਾਲ ਪਾਊਗੀ ਪਾਊਗੀ।
ਕੰਨੇ ਕੁੰਨੇ ਦੀ ਬਾਹਲੀ ਸਾਫ।
ਬਾਕੀ ਊਂ ਵੀ ਜਵਾਨੀ ਭਰਚੀ ਆ ਹਜੇ, ਮਾਰਦੀ ਛਾਲਾਂ। ਤੇ ਇਹਦਾ ਰੇਟ ਸ਼ਾਹ ਜੀ ਫਿਰ?
ਇਹਦਾ ਮੁੱਲ ਜਾਇਜ਼ ਹੀ, ਬਿਲਕੁਲ ਜਾਇਜ਼ ਕਰਾਂਗੇ।
ਅੱਛਾ, ਕਿੰਨਾ ਕੁ
ਮੁੱਲ ਭਾਵੇਂ 85 ਕਰ ਲਈਏ, 82,000 ਦੀ ਦੇ ਦਾਂਗੇ।
ਮੁੱਲ? 85 ਕਰ ਲਈਏ ਤੇ 82,000 ਚੋਂ ਕੋਈ ਪਿਆਰ ਮੁਹੱਬਤ ਜਿਹੜਾ ਆ ਗਿਆ?
ਕਰ ਦਾਂਗੇ, ਬਿਲਕੁਲ ਕਰਾਂਗੇ ਜੀ।
ਨਹੀਂ ਠੀਕ ਆ।
ਬਾਕੀ ਹੈ ਵੀ ਦੁੱਧ ਵਾਲੀ ਮਹੀਂ, ਇੰਨੇ ਦੀ ਨਹੀਂ ਬਾਹਰੋਂ ਮਿਲਦੀ।
ਨਹੀਂ ਨਹੀਂ ਮਿਲਦੀਆਂ, ਲੋਕੀ ਮੁੱਲ ਬਹੁਤ ਕਰੀ ਜਾਂਦੇ।
ਸਾਫ ਸੂਫ ਚੰਗੀ, ਮੁੱਲ ਲੋਕ ਐਵੇਂ ਗਲਤ ਕਰੀ ਜਾਂਦੇ, ਆਪਾਂ ਬਿਲਕੁਲ ਜਾਇਜ਼।
ਹਾਂ, ਕੋਈ ਸ਼ੱਕ ਨਹੀਂ।
ਹਾਂਜੀ,
ਤੇ ਆਹ ਝੋਟੀ ਆਪਣੀ ਕਿਹੜੇ ਟੀਕੇ ਟੂਕੇ ਦੀ ਕਿ ਸ਼ੌਂਕ ਨਾਲ ਹੋਈ?
ਇਹ ਲక్ష్ਮੀ ਡੇਅਰੀ ਫਾਰਮ ਟੀਕੇ ਦੀ ਆ, ਚੰਗੀ ਨਸਲ ਦੀ।
ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਟੀਕੇ ਦੀ ਆ, ਵੀ ਉਹ ਨਾ ਪੱਕਾ ਨਹੀਂ ਪਤਾ ਵੀ ਕਿਹਦੀ ਆ।
ਹਾਂਜੀ, ਇਹ ਕੱਟੀ ਆਪਾਂ ਸਪੈਸ਼ਲ ਲਿਆ ਕੇ ਸਾਂਭੀ ਆ।
ਠੀਕ,
ਮਹੀਂ ਦੁੱਧ ਜਿਹੜੀ 14 15 ਕਿਲੋ ਕੱਢਦੀ ਸੀ ਨਾ, 15 ਪਲੱਸ, ਉਹਦੀ ਧੀ ਆ, ਜੇ 2 ਸਾਲਾਂ ਦੀ ਹੋਈ ਆ।
ਉਹਦੀ ਧੀ ਆ।
ਬਹੁਤ ਕੱਦ ਕਾਠ ਵਾਲੀ ਕੱਟੀ ਆ ਗਈ।
ਠੀਕ, ਹਾਂ, ਤੇਰੇ ਕੱਦ ਤੋਂ ਅੰਦਾਜ਼ਾ ਲਾ ਲਿਆ ਅਗਲਾ।
ਨਹੀਂ ਨਹੀਂ, ਬਿਲਕੁਲ ਨਹੀਂ, ਟੀਕਾ ਨਹੀਂ ਬੋਲੀ।
ਤੇ ਇਹਨੂੰ ਟੀਕਾ ਲੱਗਾ ਕਿ ਨਹੀਂ ਅਜੇ?
ਆਪਾਂ ਇੱਕ ਹੀਟ ਮਿਸ ਕਰਾਈ, ਦੂਜੀ ਵਾਰ ਲਵਾਵਾਂਗੇ ਟੀਕਾ।
ਠੀਕ ਆ।
ਅਜੇ ਛੋਟੀ ਉਮਰ ਹੈ, 2 ਸਾਲਾਂ ਦੀ।
ਇਹਦਾ ਰੇਟ ਕੀ ਕਰਾਂਗੇ?
ਰੇਟ 45,000 ਦੀ ਦਵਾਂਗੇ। ਕੱਟੀ ਨਸਲ ਦੀ ਆ, ਦੇਸੀ ਮਹੀਂ ਤੇ ਮਿਲ ਵੀ ਜਾਂਦੀ ਕੱਟੀ ਆਮ ਹੀ 30 35 ਦੀ ਮਿਲ ਜਾਂਦੀ, ਆਪਾਂ ਦੇ ਦਾਂਗੇ 45 ਕਰ ਦਾਂਗੇ, ਹਜ਼ਾਰ ਖੰਡ ਮਾਨ ਤਾਨ ਕਰ ਦਾਂਗੇ।
ਇਹ 45 ਦੀ ਦੇ ਦਈਏ, ਉਹਦੇ ਚੋਂ ਕੋਈ ਨਹੀਂ? ਠੀਕ ਆ।
ਚੰਗੀ ਆ ਕੱਟੀ।
ਇਹਨੂੰ ਬੰਨ ਕੇ ਇਹਨੂੰ ਐ ਨੂੰ ਕਰ ਪਿੱਛੋਂ, ਇਹਦੀ ਝੋਲੀ ਝਾਲੀ ਵਿਖਾ ਦਈਏ।
ਕਰਦੇ ਕਰਦੇ ਮਾੜਾ ਕੱਦ ਕਾਠ ਵਾਲੀ।
ਨਹੀਂ, ਇਹਨੂੰ ਇੱਥੇ ਹੀ ਸੜਦੇ ਦੇ ਉੱਤੇ ਰੱਸਾ ਪੀ ਲੈਂਦੇ ਕਰਮ ਵਾਲੀ ਨੂੰ ਪਾਣੀ।
ਚੱਲ ਪੁੱਤ ਪੁੱਤ,
ਆ ਜਾ ਪੁੱਤ ਐ ਨੂੰ ਕਿਰਾ, ਤੇਰੇ ਵੀ ਭੈਣਾਂ ਭਰਾਵਾਂ ਨੂੰ ਕਰਾਈਏ ਦਰਸ਼ਨ ਵੀ ਕੀ ਝੋਲੀ ਝਾਲੀ ਆ ਤੇਰੀ। ਇਹ
ਕਿਵੇਂ ਥਣ ਵਧੀਆ ਲੱਗੇ ਆ, ਸੀਲ ਇੰਨੀ ਏਦਾਂ ਵਾ ਹੱਥ ਫੇਰੀ ਜਾਓ।
ਬਾਹ ਇੱਥੇ ਜੇ ਰੱਖ ਇਹਨੂੰ ਤੇ ਆਪਾਂ
ਆਹ ਸੀਲੀਆਂ ਕੱਟੀ ਦੀਆਂ, ਕਿਤੇ ਯਾਦ ਕਰੂਗਾ ਖੜੂਗਾ ਵੀ। ਮੈਂ ਨਾ ਸੂੰਦੀ ਤੇ ਅਸੀਂ ਲੱਖ ਦੀ ਲਿਆਵਾਂਗੇ ਵੀਰ ਜੀ, ਸਾਹਮਣ ਖਣੋਂ ਦੇਣ ਦੇ ਮਾਲ ਸੂਆ ਸੋਇਆ ਵੇਚਣ ਕਰਕੇ ਨਾ, ਸਾਹਮਣ ਖਣੋਂ ਦੇਣ ਦੇ।
ਵਾਕਿਆ ਹੀ ਹਨਾ। ਨਹੀਂ ਠੀਕ, ਹਾਂ, ਨਹੀਂ ਵੇਲ ਵੂਲ ਕੱਦ ਕੁੱਦ ਬਹੁਤ ਚੰਗਾ, ਸਿੰਗ ਬਹੁਤ ਚੰਗਾ ਸੱਜਣੋ।
ਬਹੁਤ ਚੰਗੀ
45,000 ਚੋਂ ਮਾਨਤਾਨ, ਚੰਗੀ ਕੱਟੀ ਆ ਤੇ ਹੈ ਬੜੇ ਆਰਾਮ ਨਾਲ ਜਾਊਗੀ ਵੀਰੇ, ਬਹੁਤ ਪਿਓਰ ਮੋਹਰਾ ਦੀ ਝੋਟੀ ਆ।
ਕਰਦਾ, ਲੱਖੋਂ ਬਾਹਰ ਜਾਏਗੀ, ਲੱਖੋਂ ਬਾਹਰ ਜਾਊਗੀ ਜਿੱਦਾਂ ਸੂਈ
ਇਹਨੂੰ ਬੰਨ ਕੇ ਉਹਦੀ ਵੀ ਤੋਰ ਕਰਾਉਣੀ ਆ ਆਪਾਂ ਚੈੱਕ ਮਾੜੀ ਜੀ, ਜੇ ਆ ਜਾਊਗੀ ਤਾਂ ਇਹਨੂੰ
ਕਰਦੇ ਕਰਦੇ। ਘਰੋਂ ਕੱਢੀ ਨਹੀਂ ਨਾ ਕਦੀ ਬਾਹਰ, ਡਰਦੀ ਥੋੜਾ ਜਿਹਾ।
ਇੱਥੇ ਹੀ ਘੁਮਾ ਲਈ, ਉਰੇ ਨੂੰ ਲਿਆ ਕੇ ਘੁਮਾ ਲਾ।
ਹਾਂਜੀ,
ਬਾਕੀ ਸੱਜਣੋ ਇਦਾਂ ਵੀ ਚੈੱਕ ਕਰ ਲਓ, ਤੋਰ ਤਾਰ ਘੋੜੀ ਵਰਗੀ ਹੋਊਗੀ, ਕੋਈ ਐ ਨਹੀਂ ਗੱਲ।
ਓਕੇ ਰਿਪੋਰਟ ਹੈ।
ਸਾਰੀ ਜੈਡ ਬਲੈਕ ਆ ਹਨਾ, ਪਿਓਰ ਮੋਹਰਾ, ਦੋ ਕਵਾਲੀ ਆ ਸੱਜਣੋ ਪੂਛ ਦੇ ਵਿੱਚ ਸਿਰਫ ਤੇ ਸਿਰਫ ਜੇ ਕਹਿ ਦਈਏ ਤਾਂ ਵਾਈਟ।
ਪਿਓਰ ਮੋਹਰਾ ਨਸਲ ਦੀ, ਪਿਓਰ।
ਇੱਥੋਂ ਹੀ ਘੁਮਾ ਲਈ।
ਆਇਆ ਡਰਦੀ ਆ ਨਾ ਥੋੜਾ ਜਿਹਾ, ਕਦੀ ਕੱਢੀ
ਹਾਂ, ਘੁਮਾ ਦੇ। ਹਾਂ, ਮੈਨੂੰ ਪਤਾ ਇਹਨੇ ਨਹੀਂ ਆਉਣਾ, ਇਹਨੇ ਕਹਿਣਾ ਕੀ ਕਰੀ ਜਾਂਦੇ ਮੈਨੂੰ। ਬੰਨ ਦੇ, ਕੋਈ ਗੱਲ ਨਹੀਂ ਵੀਰੇ।
ਜਿੱਦ ਜੀ ਕਰਦੀ ਹੈ।
ਨਹੀਂ ਠੀਕ ਆ। ਹਾਂ,
ਉਹਦਾ ਕੱਦ ਕਾਠ ਬਹੁਤ ਹੈ ਕੱਟੀ ਦਾ।
ਨਹੀਂ ਚੰਗੀ ਆ, ਬਾਕੀ ਸਾਂਭੀ ਵੀ ਚੰਗੀ ਆ।
ਆ ਜਿੱਦਾਂ ਮਰਜ਼ੀ ਥੱਲੇ ਬੋਏ ਤੇ ਇੰਨੀ ਸੀਲ ਨਿਕਲੂਗੀ ਕੱਟੀ ਕਿਤੇ।
ਨਹੀਂ ਠੀਕ ਆ, ਓਕੇ ਰਿਪੋਰਟ ਰਹੂਗੀ। 45 ਜੋ ਮਾਨਤਾਨ।
ਕਰ ਦਾਂਗੇ।
ਠੀਕ ਆ, ਧੰਨਵਾਦ। ਤੇ ਆ ਸੱਜਣੋ 82,000 ਚੋਂ ਮਾਨਤਾਨ ਤੇ 90,000 ਚੋਂ ਜੇਰ ਪਾਉਂਦੀ ਮੈਂ ਵਿਖਾਤੀ ਤੁਹਾਨੂੰ ਵੀਡੀਓ ਦੇ ਵਿੱਚ, ਮਗਰ ਵੀ ਕੱਟੀ ਤੇ ਅੱਗੇ ਆ ਗਈ ਇੱਕ ਆਹ ਝੋ।
ਇਹ ਆ ਗਿਆ ਮੁਕਤਸਰ ਦਾ ਮਾਲ ਵੀਰ ਜੀ।
ਇਹ ਦੋਨੇ ਉਧਰਲੀਆਂ ਮਾਲਵੇ ਦੀਆਂ
ਇਹ ਬੋਲੇ ਤੇ ਉਧਰੋਂ ਆਈਆਂ ਮੁਕਤਸਰੋਂ, ਕੱਲ੍ਹ ਹੀ ਆਈਆਂ ਮਾਲਵੇ।
ਕੱਲ ਹੀ ਆਈਆਂ ਆ ਦੋਨੇ ਪਹਿਲਣਾ,
ਹਾਂਜੀ ਹਾਂਜੀ। ਦੋਵੇਂ ਪਹਿਲਣਾ ਵਾ ਤੇ ਦੂਜਾ ਦੂਜਾ ਦਿਨ ਹੋਇਆ ਜੀ ਸੂਈਆਂ ਨੂੰ, ਬੋਲੇ ਤੇ ਅਜੇ ਗਿੱਲੀਆਂ ਗਿੱਲੀਆਂ।
ਹਜੇ ਗਿੱਲੀਆਂ ਹੀ ਆ, ਤਾਂ ਭਲਾਂ 'ਚ ਹੀ ਹਜੇ।
ਇਹ ਭਲਾ ਪਾਉਣ ਦੀ ਕੱਟੀ ਬਹੁਤ।
ਠੀਕ ਆ। ਇਹਦੇ ਕੋਲੇ ਚੂਣ ਚਾਣ ਬੱਚਾ ਕੀ ਆ?
ਮੈਂ ਨਾ ਓਕੇ ਰਿਪੋਰਟ ਆ। ਇਹਦੇ ਮਗਰ ਕੱਟਾ ਜਿਹਦੇ ਆ ਵੱਡੀ ਝੋਟੀ ਮਗਰ ਕੱਟਾ ਜੀ। ਕੱਟੀ ਇਹਦੀ ਮਗਰ ਕੱਟੀ, ਇਹਦੇ ਮਗਰ ਕੱਟਾ ਜੀ।
ਦੋਨਾਂ ਮਗਰ ਕੱਟੇ, ਇਹਦੇ ਮਗਰ ਕੱਟਾ ਆ ਗਿਆ।
ਹਾਂਜੀ।
ਇਹਦੀ ਤੂਰ ਕਰਾ ਚ ਸੂਆ ਪਹਿਲਾ
ਸੀਲ ਸਲਾਗ ਬਹੁਤ ਜ਼ਿਆਦਾ ਵਾ।
ਵੀ ਬਾਲਟੀ ਰੱਖ ਕੇ ਚਵਾਉਂਦੀਆਂ।
ਮੈਂ ਨਾ ਓਕੇ ਰਿਪੋਰਟ ਆ ਤੇ
ਲਿਆ ਮੋੜ ਲਿਆ ਕਰਾਂ, ਖੁੱਲੀ ਡੁੱਲੀ ਕੱਟੀ, ਕਿਆ ਬਾਤ।
ਆਇਆ ਦੁੱਧ ਵਾਲੀ ਆ ਕੱਟੀ, ਬਣੂਗੀ ਅਜੇ 4 ਦਿਨ ਖਾ ਪੀ ਕੇ।
ਹਾਂ, ਜਿਹੜੀ ਭਲਾਂ ਚ ਆ ਗਈ ਦੇਊਗੀ। ਹਾਂ, ਹੋ ਜੂਗੀ ਸਾਫ ਚ, ਵਿਰਲ ਵੁਰਲ ਸੋਹਣੀ ਆ।
ਥੱਕੀਆਂ ਟੁੱਟੀਆਂ ਆਈਆਂ।
ਚੱਲ ਪੁੱਤ ਚੱਲ।
ਆਇਆ ਪੁੱਤ ਆਇਆ।
ਤੇ ਇਹਦਾ ਰੇਟ ਸ਼ਾਹ ਜੀ?
ਰੇਟ ਜਾਇਜ਼ ਹੀ ਰੱਖਣਾ ਇਹਦਾ।
ਠੀਕ ਆ।
ਮੁੱਲ ਭਾਵੇਂ 85 ਕਰ ਦਈਏ, 80 ਚੋਂ ਹਜ਼ਾਰ ਖੰਡ ਮਾਨ ਕਰ ਦਾਂਗੇ।
ਹਾਂ,
ਝੋਟੀ ਬਣੂਗੀ ਖਾ ਪੀ ਕੇ।
80 ਚੋਂ ਮਾਨ ਤਨ ਕਰ ਦਿਆਂਗੇ।
ਕਰ ਦਾਂਗੇ, ਕਰ ਦਾਂਗੇ।
ਠੀਕ ਆ, ਠੀਕ ਆ, ਠੀਕ। ਜੈ ਜੀ ਆ, ਕੱਟਾ ਮਗਰ ਤਾਜੀ ਸੂਈ,
ਬਾਕੀ ਇਹ ਜਾਇਜ਼ ਬਿਲਕੁਲ ਬਿਲਕੁਲ ਬੋਲੇ ਤੇ ਆ ਕੇ ਬੋਲਾ ਬਣਦੇ ਆ।
ਕਿਆ ਬਾਤ। ਤੇ ਆ ਵੀ ਪਹਿਲਣੀ, ਇਹਦੇ ਮਗਰ ਵੀ ਕੱਟੀ।
ਇਹ ਵੀ ਵੀਰ ਜੀ ਪਹਿਲਾਂ ਸੂਈ ਆ। ਇਹ ਵੀ ਚੌਗੀ ਦੰਦੀਆਂ, ਦੋਵੇਂ ਚੌਗੀਆਂ ਜੀ।
ਠੀਕ ਆ,
ਹਾਂਜੀ ਹਾਂਜੀ, ਦੰਦਾਂ 'ਚ ਕੱਟੀ ਆ ਤੇ ਬਾਹਲੀ ਵੱਡੀ ਕੱਟੀ ਆ।
ਕਿਆ ਬਾਤ ਆ। ਤੇ ਇਹਦੇ ਕੋਲੇ ਧਾਰਾਂ ਕਿੰਨੀਆਂ ਕਾ?
ਇਹਦੇ ਕੋਲ ਦੁੱਧ ਬੋਲਾ ਬਣਡਿਆ ਜੇ 9-10 ਕਿਲੋ ਦੇ ਲੱਗ ਗਿਆ।
9-10 ਬੋਲਾ ਇਹਦੇ ਕੋਲੇ, ਕੱਦ ਬਹੁਤ ਆ ਕੱਟੀ ਦਾ।
ਕੱਦ ਹੀ ਵੇਖ ਲਓ ਕਿੱਥੇ ਆਉਣ ਡਿਆ।
ਹਾਂ, ਬਾਕੀ ਫਿਕਸ ਆਰਡਰ ਦੀ ਹੈ ਨਾ।
ਬਹੁਤ ਕਮਾਲ ਦੀ ਝੋਟੀ ਹੈ, ਸੀਲ ਹੀ ਬਾੜੀ ਜ਼ਿਆਦਾ।
ਠੀਕ ਆ। ਇਹਦੇ ਕੋਲੇ ਵੀ ਕੱਟੀ।
ਇਹਦੇ ਕੋਲ ਵੀ ਕੱਟੀ।
ਨਹੀਂ ਠੀਕ।
ਤੇ ਇਹ ਥੱਕੀਆਂ ਟੁੱਟੀਆਂ ਆਈਆਂ ਕੱਲ ਦੀਆਂ,
ਹਾਂ, ਕੇਰਾਂ ਤਾਂ ਹਜੇ ਹਨਾ
ਪੈੜਾ ਬਥੇਰਾ ਪੈ ਜਾਂਦਾ।
ਬੜਾ ਪੈਂਦਾ ਬਾਈ, ਆਪ ਜੱਬ ਜਾਈਦਾ ਤੇ ਪਸ਼ੂ ਕੀ ਕਰਨ, ਇਹਨਾਂ ਨੇ ਤਾਂ ਖੜੀਆਂ ਹੀ ਆਉਣਾ, ਆਪ ਬਹਿ ਕੇ ਥੱਕ ਜਾਈਦਾ ਆ ਕੇ ਸ਼ਾਮ ਨੂੰ।
ਬਿਲਕੁਲ ਬਿਲਕੁਲ। ਹਾਂਜੀ, ਚੰਗੀ ਬਣਦੀ ਥੱਲਿਓਂ ਕੇ। ਟਾਈਮ ਹਜੇ ਦੱਸਦਾ ਆ।
ਠੀਕ ਆ। ਬੱਚੇ ਇਹਨਾਂ ਦੇ ਆ ਗਏ ਨਹੀਂ, ਤਾਜ਼ੀਆਂ ਦੋਨੇ ਹੀ ਤਾਜ਼ੀਆਂ ਹਨਾ, ਨਾੜੂ ਤੇ ਬੱਚੇ।
ਬੱਚੇ ਆ ਬਿਲਕੁਲ ਤੇ ਨਾੜੂ ਦੇ ਬੱਚੇ।
ਓਕੇ ਰਿਪੋਰਟ ਸੱਜਣੋ, ਝੋਟੀਆਂ ਵੇਖ ਲਓ, ਵੇਖੋ ਸਿੰਗ ਸੁੰਗ ਕਰਮ ਵਾਲੀ, ਕੱਦ ਬੜਾ ਕਰ ਗਈ, ਕੋਈ ਸ਼ੱਕ ਨਹੀਂ।
ਚੌਗੀ ਦੰਦੀ ਆ, ਕੱਦ ਬਹੁਤ ਕਰ ਗਈ। ਝੋਟੀ ਤੇ
ਇਹਦਾ ਰੇਟ ਸ਼ਾਹ ਜੀ?
ਮੁੱਲ ਇਹਦਾ 95,000 ਕਰ ਦਈਦਾ ਜੀ, ਕਰ ਦਾਂਗੇ ਮਾਣ ਤਾਣ ਹੋਰ ਹਜ਼ਾਰ ਖੰਡ।
95,000 ਚੋਂ ਮਾਨਤਾਨ।
ਹਾਂਜੀ, ਬਾਕੀ ਦੁੱਧ ਪੱਕਾ 10 ਕਿਲੋ ਹੋਣਾ ਹੈਗਾ ਜੀ, ਵਧੂਗੀ ਦੁੱਧ ਇਹਦੇ ਬੌਲੇ ਤੇ ਆ।
ਠੀਕ ਆ। ਨਹੀਂ, 11-12 ਕਿਲੋ ਖੁੱਲਾ ਦੁੱਧ।
ਇਹ ਚੰਗੀ ਨਸਲ ਚੋਂ ਕੱਢਣ ਡਈ ਕੱਟੀ, ਕਿੱਥੇ ਕੱਢਦੀ ਇੰਨਾ ਦੁੱਧ ਬੌਲੇ।
ਹਾਂ, ਨਹੀਂ ਤਾਂ ਬਾਈ 2-3 ਕਿਲੋ ਤੋਂ।
ਬਾਕੀ ਵੀਰ ਜੀ ਜਿਹੜੀ ਗੱਲ ਦੱਸਾਂਗੇ ਉਹੀ ਨਿਕਲੂਗੀ।
ਠੀਕ ਆ।
ਪਹਿਲੀ ਵੀਡੀਓ ਪਾਉਣ ਦੇ ਤੁਹਾਡੀ ਵੀਡੀਓ ਜਿਹੜਾ ਆ ਕੇ ਵੇਖੂ ਉਹਦਾ ਮਾਣ ਤਾਣ ਫੁੱਲ ਕਰਾਂਗੇ ਜੀ।
ਨਹੀਂ, ਧੰਨਵਾਦ।
ਬਾਕੀ ਇਹ ਵੀ ਚਲੋ ਭਰਾ ਸਾਰੇ ਸਪੋਰਟ ਕਰਨਗੇ, ਪਹਿਲੀ ਵੀਡੀਓ ਆ, ਮਾਲ ਇਦਾਂ ਹੀ ਆਉਂਦਾ ਜਾਂਦਾ ਰਹਿੰਦਾ ਵਾ।
ਹਾਂ, ਨਹੀਂ ਕਰਨਗੇ ਕਰਨਗੇ, ਹੌਸਲਾ ਵੱਧ ਜਾਂਦਾ।
ਬਿਲਕੁਲ ਬਿਲਕੁਲ।
ਇਹ ਜਾਨਵਰ ਆ ਸੱਜਣੋ ਘੋਗੇ ਪਿੰਡ ਦੇ ਵਿੱਚ ਜਿਹੜੇ ਆਪਾਂ ਵੀਡੀਓ ਦੇ ਵਿੱਚ ਕਵਰ ਕਰ ਲਏ ਆ। 5 ਜਾਨਵਰ ਆ ਵੀਰ ਕੋਲੇ। ਤੇ ਇੱਕ ਵਾਰੀ ਆਪਣਾ ਐਡਰੈਸ ਤੇ ਨੰਬਰ ਫੇਰ ਕਰ ਦਈਏ ਕਨਫਰਮ।
ਵੀਰ ਜੀ ਪਿੰਡ ਹੈਗਾ ਜੀ ਆਪਣਾ ਘੋਗਾ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ। ਨੰਬਰ ਹੈਗਾ ਵੀਰ ਜੀ 78140 ਤੇ 88635। ਤੇ ਮਾਲ ਵੀਰ ਜੀ ਪਸ਼ੂ ਆਪਣੇ ਕੋਲ 3 ਮਈਆਂ ਸੂਈਆਂ ਜੇ ਤੇ ਇੱਕ ਗੱਭਣ ਤਿਆਰ ਆ ਤੇ ਇੱਕ ਔਂਸਰ ਝੋਟੀ ਆ, ਉਹ ਵੀ ਟੌਪ ਦੀ ਨਗੀਨਾ, ਉਹ ਵੀ ਯਾਦ ਕਰੂਗਾ ਖੜੂਗਾ ਤੇ।
ਤੇ ਇੱਕ ਅਸਰ ਝੋਟੀ ਟੌਪ ਦਾ ਨਗੀਨਾ ਜਿਹੜਾ ਵੀ ਲੈ ਗਿਆ।
ਬਿਲਕੁਲ ਲక్ష్ਮੀ ਦੀ ਝੋਟੀ ਆ ਜੀ।
ਤੇ ਬਾਕੀ ਮੂਸੇ ਵਾਲੇ ਦਾ ਬਾਈ ਕਹਿੰਦੇ ਫੈਨ ਆ ਹਨਾ, ਵੱਡੇ ਫੈਨ ਹਨਾ।
ਫੈਨ ਆ ਜੀ ਅਸੀਂ ਬਿਲਕੁਲ ਇਹਦੇ ਮੂਸੇ ਵਾਲੇ ਦੇ। ਹਾਂਜੀ ਹਾਂਜੀ, ਕਰਾਂਗੇ ਉਹਦੀ ਸੇਧ।
ਉਹ ਜਿਹਾ ਜੱਟ ਵੀ ਨਹੀਂ ਜੰਮਦਾ ਕਿਤੇ ਹੀਰਾ ਹਨਾ,
ਨਹੀਂ ਨਹੀਂ, ਉਹਦੇ ਵਰਗੇ ਵੀਰ ਕਿੱਥੇ ਜੰਮਣੇ ਘਰਾਂ 'ਚ ਤੇ।
ਹਨਾ ਸਾਹਣ ਸੀ ਬੰਦਾ।
ਹਾਂਜੀ ਹਾਂਜੀ। ਨਹੀਂ ਆਪਾਂ ਵੀ ਡੇ ਚਲੋ ਮਿਹਨਤ ਕਰਨ, ਪਰ ਉੱਥੇ ਕਿੱਥੇ।
ਬਾਕੀ ਦਾਤਾ ਲਾਊਗਾ ਭਾਗ ਹਨਾ, ਉਹਦੇ ਹੱਥ ਡੋਰ ਆ, ਕਿਹਨੂੰ ਉਹਨੇ ਚੜਾਉਣਾ ਤੇ ਕਿਹਨੂੰ ਲਾਉਣਾ।
ਹਾਂਜੀ ਹਾਂਜੀ, ਬਿਲਕੁਲ ਮਾਲਕ ਨੇ ਕਰਨਾ ਜੋ ਕਰਨਾ।
ਹਾਂ, ਜੋ ਕਰਨਾ ਉਹ ਦਾਤੇ ਨੇ ਕਰਨਾ। ਲਓ ਵੀ ਸੱਜਣੋ, ਇਹ ਐਨੀਮਲ ਤੁਹਾਨੂੰ ਵੀਡੀਓ ਦੇ ਵਿੱਚ ਜਿਹੜੇ ਆਪਾਂ ਕਵਰ ਕਰਕੇ ਵਿਖਾਤੇ ਆ, ਪਿੰਡ ਘੋਗਾ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਨੇੜੇ ਆ ਜਾਂਦਾ ਜੈਤੀਪੁਰ ਮੇਨ ਨਗਰ।
ਹਾਂਜੀ ਹਾਂਜੀ।
ਤੇ ਜਿਹੜਾ ਆ ਗਿਆ ਪਸੰਦ ਕਰਕੇ ਤਸੱਲੀ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਮਿਲਦੇ ਅੱਗੇ ਕੋਈ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ।